ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਮੋਟੀਆਂ ਮਿਰਚਾਂ ਨੂੰ ਫਰਾਈ ਕਰਨ ਦੀ ਰੈਸਪੀ, ਜਿਵੇਂ ਕਿ ਵੱਡੀਆਂ ਮਿਰਚਾਂ ਵੀ ਕਹਿ ਦਿੰਦੇ ਕਿਤੇ ਇਹਨਾਂ ਨੂੰ। ਤੇ ਅੱਜ ਆਪਾਂ ਇਹ ਰੈਸਪੀ ਲੈ ਕੇ ਆਏ ਤੁਹਾਡੇ ਲਈ। ਤੇ ਇਹਦੇ ਲਈ ਆਪਾਂ ਨੇ ਲੈਤੀਆਂ ਇਹ ਮੋਟੀਆਂ ਮਿਰਚਾਂ ਜੀ, ਤੇ ਇਹਨਾਂ ਨੂੰ ਅੱਜ ਫਰਾਈ ਕਰਕੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਜੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਗਾ ਜੀ, ਫਿਰ ਇਹਨਾਂ 'ਚ ਇਸ ਤਰੀਕੇ ਨਾਲ ਕੱਟ ਲਗਾ ਲੈਣਾ ਆਪਾਂ ਨੇ, ਇੱਕ ਇੱਕ ਕੱਟ ਲਗਾ ਲੈਣਾ ਜੀ। ਤੇ ਜੇਕਰ ਜ਼ਿਆਦਾ ਮੋਟੀਆਂ ਮਿਰਚਾਂ ਕੋਈ ਕੋਈ ਤਾਂ ਉਹਨਾਂ ਦੇ ਵਿੱਚ ਦੋ ਕੱਟ ਵੀ ਲਗਾ ਸਕਦੇ ਹੋ ਤੁਸੀਂ, ਜਿਵੇਂ ਜ਼ਿਆਦਾ ਵੱਡੀਆਂ ਮਿਰਚਾਂ ਹੁੰਦੀਆਂ। ਤੇ ਫਰਾਈ ਲੈ ਲੈਣੀ ਹੈ ਜੀ ਆਪਾਂ, ਤੇ ਉਹਦੇ ਵਿੱਚ ਪਾ ਲੈਣਾ ਤੇਲ, ਤੇ ਤੇਲ ਨੂੰ ਆਪਾਂ ਨੇ ਗਰਮ ਕਰ ਲੈਣਾ। ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੀ ਆਪਾਂ ਨੇ ਜਵੈਣ, ਤੇ ਜਵੈਣ ਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਆਉਂਦਾ ਜੀ। ਮਿਰਚਾਂ ਫਰਾਈ ਜਦੋਂ ਆਪਾਂ ਕਰਦੇ ਹਾਂ ਤਾਂ ਜਦੋਂ ਆਪਾਂ ਇਹਦੇ ਵਿੱਚ ਜਵੈਣ ਪਾ ਦਾਂਗੇ ਤਾਂ ਬਹੁਤ ਜ਼ਿਆਦਾ ਵਧੀਆ ਫਲੇਵਰ ਆਉਂਦਾ ਗਾ। ਤੇ ਇਹ ਤੋਂ ਬਾਅਦ ਆਪਾਂ ਨੇ ਪਾ ਦੇਣਾ ਜੀ ਅਦਰਕ ਲਸਣ ਦਾ ਪੇਸਟ, ਤੇ ਇਹਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਜੀ ਅਦਰਕ ਲਸਣ ਦੇ ਪੇਸਟ ਨੂੰ, ਤੇ ਇਹਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਜੀ। ਤੇ ਇਸ ਤੋਂ ਬਾਅਦ ਆਪਾਂ ਨੇ ਪਾ ਦੇਣੀਆਂ ਮਿਰਚਾਂ, ਸਾਰੀਆਂ ਮਿਰਚਾਂ ਨੇ ਆਪਾਂ ਪਾ ਦੇਣੀਆਂ ਇਹਦੇ ਵਿੱਚ, ਤੇ ਆਪਾਂ ਚਮਚ ਨਾਲ ਇਹਨਾਂ ਨੂੰ ਹਿਲਾਉਂਦੇ ਰਹਿਣਾ ਦੋ ਤੋਂ ਤਿੰਨ ਮਿੰਟ। ਤੇ ਫਿਰ ਇਹਨਾਂ ਤੇ ਪਾ ਦੇਣਾ ਆਪਾਂ ਨੇ ਨਮਕ। ਨਮਕ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਆ ਤੁਸੀਂ, ਕਿਉਂਕਿ ਇਹ ਮਿਰਚਾਂ ਘੱਟ ਹੀ ਕੌੜੀਆਂ ਹੁੰਦੀਆਂ ਆ। ਤੇ ਇਹ ਤੋਂ ਬਾਅਦ ਆਪਾਂ ਇੱਕ ਤੋਂ ਦੋ ਮਿੰਟ ਇਹਨਾਂ ਨੂੰ ਹਿਲਾਉਂਦੇ ਰਵਾਂਗੇ, ਤੇ ਜਦੋਂ ਇਹਨਾਂ ਤੇ ਇਸ ਤਰੀਕੇ ਨਾਲ ਥੋੜ੍ਹੇ ਥੋੜ੍ਹੇ ਇਹ ਸਪੋਟ ਜੇ ਬਣ ਜਾਣ ਤਾਂ ਲੱਗਣ ਵੀ ਥੋੜ੍ਹੀਆਂ ਫਰਾਈ ਹੋ ਗਈਆਂ ਮਿਰਚਾਂ, ਤਾਂ ਇਹਨਾਂ ਤੇ ਫਿਰ ਆਪਾਂ ਪਾਵਾਂਗੇ ਹਲਦੀ ਅੱਧਾ ਚਮਚ। ਤੇ ਇਸ ਤੋਂ ਬਾਅਦ ਪਾ ਦਾਂਗੇ ਆਪਾਂ ਦੋ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ, ਕਿਉਂਕਿ ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਵਾਂਗੇ ਜੀ। ਤੇ ਧਨੀਆ ਪਾਊਡਰ ਦਾ ਤੇ ਇਹਦਾ ਜਵਾਇਨ ਦਾ ਬਹੁਤ ਜ਼ਿਆਦਾ ਵਧੀਆ ਫਲੇਵਰ ਬਣਦਾ ਗਾ ਇਸ ਦੇ ਵਿੱਚ। ਤੇ ਇਹੀ ਦੋ ਮੇਨ ਚੀਜ਼ਾਂ ਇਹਦੇ ਵਿੱਚ ਜੀ ਟੇਸਟ ਨੂੰ ਵਧਾਉਂਦੀਆਂ ਨੇ, ਤੇ ਇਸ ਕਰਕੇ ਆਪਾਂ ਜ਼ਿਆਦਾ ਮਸਾਲੇ ਨਹੀਂ ਪਾ ਰਹੇ, ਤੇ ਸਿਰਫ ਆਪਾਂ ਨੇ ਹਲਦੀ ਤੇ ਧਨੀਆ ਪਾਊਡਰ ਪਾਇਆ ਇੱਥੇ। ਤੇ ਇੱਕ ਤੋਂ ਦੋ ਮਿੰਟ ਆਪਾਂ ਇਹਨੂੰ ਪਕਾ ਲੈਣਾ ਗਾ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ ਅੱਧਾ ਗਲਾਸ, ਤੇ ਉੱਪਰੋਂ ਆਪਾਂ ਇਹਨੂੰ ਕਰ ਦਾਂਗੇ ਜੀ ਕਵਰ, ਤੇ ਆਪਾਂ ਪਕਾਵਾਂਗੇ ਤਿੰਨ ਤੋਂ ਚਾਰ ਮਿੰਟ ਘੱਟ ਗੈਸ ਤੇ ਕਰਕੇ, ਲੋ ਫਲੇਮ ਤੇ। ਤਿੰਨ ਚਾਰ ਮਿੰਟ ਬਾਅਦ ਆਪਾਂ ਇਹਨੂੰ ਫੇਰ ਚੈੱਕ ਕਰਾਂਗੇ ਜੀ ਇੱਕ ਵਾਰ, ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਉਲਟ ਪਲਟ ਕਰ ਦਾਂਗੇ ਜੀ। ਤੇ ਦੋ ਤਿੰਨ ਮਿੰਟ ਫੇਰ ਪਕਾਵਾਂਗੇ ਆਪਾਂ ਘੱਟ ਗੈਸ ਤੇ ਜੀ। ਤੇ ਮਿਰਚਾਂ ਆਪਣੀਆਂ ਬਣ ਕੇ ਬਹੁਤ ਵਧੀਆ ਤਿਆਰ ਆ ਜੀ। ਤੇ ਇਹ ਮਿਰਚਾਂ ਤੁਸੀਂ ਖਾ ਸਕਦੇ ਆ ਰੋਟੀ ਨਾਲ, ਪਰਾਂਠੇ।